ਲਓ ਵੀ ਅੱਗੇ ਵੀ ਆ ਗਿਆ, ਇਹ ਵੀ ਹੈਂਡ ਵਰਕ ਆ ਸਾਰਾ।
ਹਾਂਜੀ।
ਤੇ ਰੰਗ ਦੇਖੋ ਕਿੰਨਾ ਪਿਆਰਾ। ਤੁਹਾਨੂੰ ਸੂਟ ਸ਼ਹਿਰ Malerkotla 'ਚ ਮਿਲ ਜਾਣਗੇ ਬਹੁਤ ਹੀ ਘੱਟ ਰੇਟਾਂ ਦੇ ਉੱਤੇ। ਬਾਕੀ ਤੁਸੀਂ ਘਰੇ ਬੈਠੇ ਮੰਗਵਾਉਣੇ ਉਹ ਵੀ ਤੁਸੀਂ ਮੰਗਵਾ ਸਕਦੇ ਹੋ। ਲਓ ਵੀ ਆਹ ਸੂਟ ਕਹਿੰਦੇ ਪੂਰਾ ਟ੍ਰੈਂਡਿੰਗ ਦੇ ਵਿੱਚ ਆ, ਤੇ ਦੇਖ ਸਕਦੇ ਹੋ ਤੁਸੀਂ ਸਾਰਾ। ਦੇਖੋ ਲਓ ਵਰਕ ਦੇਖੋ, ਸਾਰਾ ਵਰਕ ਦੇਖੋ। ਤੇ ਬਾਕੀ ਆਹ ਦੇਖੋ ਸਾਰੇ, ਇਹ ਤੁਹਾਨੂੰ ਸ਼ਹਿਰ Malerkotla 'ਚ ਮਿਲ ਜਾਣਗੇ ਸਾਰੇ।
ਔਰਗੈਂਜ਼ਾ ਲਾਈਨਿੰਗ।
ਔਰਗੈਂਜਾ ਲਾਈਨਿੰਗ ਦੇਖੋ ਵੀ ਕਿੰਨਾ ਪਿਆਰਾ ਸੂਟ ਆ।
ਲਾਈਨਿੰਗ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Malerkotla ਤੇ ਸ਼ਹਿਰ Malerkotla ਵਿੱਚ ਜੇ ਆਪਾਂ ਗੱਲ ਕਰੀਏ ਕੱਪੜਾ ਬਹੁਤ ਆ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਸੋਹਣੇ ਸੋਹਣੇ ਸੂਟ ਤੇ ਬਹੁਤ ਹੀ ਵਾਜਬ ਰੇਟ ਤੇ ਦਿਖਾਵਾਂਗੇ, ਮਤਲਬ ਰੇਟ ਬਹੁਤ ਜੈਨੂਅਨ ਹੋਣਗੇ ਤੇ ਹੈਂਡ ਵਰਕ ਦੇ ਸੂਟ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਸੂਟ ਅੱਜ ਦੀ ਵੀਡੀਓ 'ਚ ਆਪਾਂ ਦਿਖਾਵਾਂਗੇ। ਤੇ ਸ਼ਹਿਰ Malerkotla ਦਾ ਸਾਨੂੰ ਅੱਜ ਕੱਪੜਾ ਸਾਰਾ ਆਪਾਂ ਦਿਖਾਉਣਾ ਤੇ ਸਾਰਾ ਤੁਹਾਨੂੰ ਆਪਾਂ ਪ੍ਰੋਪਰ ਐਡਰੈਸ ਵੀਡੀਓ ਦੇ ਐਂਡ 'ਚ ਦੱਸਾਂਗੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ ਤੇ ਵੀਡੀਓ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ ਤੇ ਤੁਹਾਨੂੰ ਦਿਖਾਉਣਾ ਸਾਰਾ ਅੱਜ Malerkotla ਦਾ ਆਪਾਂ ਕੱਪੜਾ ਸੂਟ। ਤੇ ਬਾਕੀ ਜੇ ਤੁਸੀਂ ਇਹ ਸੂਟ ਘਰ ਬੈਠੇ ਆਨਲਾਈਨ ਮੰਗਵਾਉਣੇ ਤਾਂ ਸਕਰੀਨ ਦੇ ਉੱਪਰ ਨੰਬਰ ਚੱਲਦਾ, ਉਹ 'ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਜੇ ਸੂਟ ਮੰਨ ਲਓ ਸਟਾਕ 'ਚ ਹੋਇਆ ਤਾਂ ਤੁਹਾਡੇ ਘਰ ਤੱਕ ਜ਼ਰੂਰ ਪਹੁੰਚੂਗਾ, ਜੇ ਆਊਟ ਆਫ ਸਟਾਕ ਹੋਇਆ ਫਿਰ ਉਹਦੇ ਲਈ ਔਖਾ। ਤੇ ਬਾਕੀ ਹੋਰ ਵੀ ਇੱਦਾਂ ਜੇ ਤੁਸੀਂ ਸੂਟ ਮੰਗਵਾਉਣੇ ਤਾਂ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲਦਾ ਉਹ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਬਾਕੀ ਕਰਦੇ ਹਾਂ ਵੀਡੀਓ ਸਟਾਰਟ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਕੱਪੜਾ। ਬਾਕੀ WhatsApp group 'ਚ ਐਡ ਹੋਣ ਲਈ ਵੀ ਤੁਸੀਂ ਇਹ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ, ਜਿੱਥੇ ਬਹੁਤ ਸਾਰੇ ਸੂਟਾਂ ਦੀ ਕਲੈਕਸ਼ਨ ਡੇਲੀ ਅਪਡੇਟ ਕੀਤੀ ਜਾਂਦੀ ਹੈ। ਤੇ ਚਲੋ ਜੀ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਲਓ ਜੀ, ਪਹਿਲਾਂ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਥ੍ਰੈਡ ਵਰਕ ਦਾ ਸੂਟ, ਤੁਸੀਂ ਦੇਖ ਸਕਦੇ ਹੋ। ਕਿਹੜਾ ਕੱਪੜਾ ਬਾਈ ਇਹ?
ਮਸਲੀਨ ਜੀ।
ਮਸਲੀਨ, ਠੀਕ ਹੈ ਜੀ।
ਹਾਂਜੀ।
ਤੇ ਆਹ ਦੁਪੱਟਾ ਆ ਗਿਆ ਨਾਲ ਇਹਦੇ,
ਟਾਈ ਐਂਡ ਡਾਈ ਦੁਪੱਟਾ ਹੈ।
ਟਾਈ ਐਂਡ ਡਾਈ ਦੁਪੱਟਾ। ਆਹ ਸਲਵਾਰ ਆ,
ਹਾਂਜੀ, ਕਲਰ ਹੀ ਮਿਲ ਜਾਣਗੇ।
ਆਹ ਕਲਰ ਇਹ 'ਚ ਹੈਗੇ ਨੇ। ਠੀਕ ਆ ਜੀ। ਲਓ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਹੋਰ ਵੈਰਾਈਟੀ। ਆਹ ਕਲਰ ਪਏ ਨੇ। ਲਓ ਜੀ, ਪੰਜ ਚਾਰ ਕਲਰ ਹੋ ਗਏ ਹਨਾ। ਐਵੇਂ ਦਾ ਸੂਟ ਹੋਊਗਾ ਸਾਰਾ। ਲਓ ਤੇ ਇਹਦੀ ਕੀ ਕੋਸਟ ਰਹੂਗੀ?
850 ਦੀ ਰੇਂਜ 'ਚ ਹੋਊਗਾ।
ਤੇ 850 ਦੀ ਰੇਂਜ 'ਚ ਰਹੂਗਾ ਇਹ। ਲਓ ਜੀ, ਅੱਗੇ ਹੋਰ
ਹੋਰ ਇਸ ਤੋਂ ਇਲਾਵਾ ਇਸ ਤਰ੍ਹਾਂ ਦੇ ਚੀਜ਼ਾਂ ਆ ਜਾਣਗੀਆਂ।
ਥੋੜਾ ਅੱਪ ਕਰੀ ਜਾਇਓ ਬਸ ਹੁਣ। ਤੇ ਅੱਗੇ ਆ ਗਿਆ ਜੀ, ਇਹ ਕਿਹੜਾ ਕੱਪੜਾ?
ਵਿਸਕੋਸ ਵਿਸਕੋਸ ਲੇਜ਼ਰ ਦੇ ਵਿੱਚ ਹੋਊਗਾ।
ਠੀਕ ਆ ਜੀ। ਲਓ ਜੀ, ਤੇ ਆਹ ਦੁਪੱਟਾ ਇਹਦਾ ਆਲ ਓਵਰ ਹੈ ਇਹ।
ਹਾਂਜੀ, 5 ਮੀਟਰ ਆਲ ਓਵਰ ਹੋਏਗਾ।
ਠੀਕ ਆ ਜੀ। ਲਓ ਜੀ ਦੇਖੋ।
ਬਾਜੂ ਵਰਕ ਨਾਲ ਹੋਏਗੀ ਇਸ ਦੀ।
ਅੱਛਾ ਜੀ,
ਇਸ ਕਲਰ ਮਿਲ ਜਾਣਗੇ।
ਠੀਕ ਆ।
ਇਹਦੇ ਕਲਰ ਦਿਖਾਇਓ, ਇੱਕ ਦੋ ਦਿਖਾ ਦਿਓ ਬਸ। ਤੇ ਆਹ ਤੁਹਾਨੂੰ ਇਹਦੇ ਕਲਰ ਮਿਲ ਜਾਣਗੇ। ਲਓ ਜੀ, ਠੀਕ ਆ ਜੀ। ਤੇ ਆਹ ਮਿਲ ਜੂਗਾ, ਆਹ ਮਿਲ ਜੂਗਾ,
ਲੈਮਨ ਕਲਰ, ਪੀਚ ਕਲਰ ਮਿਲੇਗਾ ਇੱਕ।
ਪੀਚ ਮਿਲ ਜੂਗਾ। ਤੇ ਇਹਦੀ ਕੀ ਰੇਂਜ ਰਹੂ?
850।
ਇਹ ਵੀ 850 ਹੈ। ਠੀਕ ਆ ਜੀ।
ਬਾਜੂ ਵਰਕ ਨਾਲ ਹੋਏਗੀ ਜੀ।
ਬਾਜੂ ਵਰਕ ਨਾਲ ਹੋਊਗਾ। ਓਕੇ। ਤੇ ਲਓ ਵੀ ਅੱਗੇ ਆ ਗਿਆ। ਕਿਹੜਾ ਕੱਪੜਾ ਵੀਰੇ ਇਹ?
ਮੋਡਾਲ ਦੇ ਵਿੱਚ ਹੋਏਗਾ,
ਬੜਾਲ ਦੇ ਵਿੱਚ।
ਵਿਸਕੋਸ ਮੋਡਾਲ ਹੋਏਗੀ।
ਅੱਛਾ। ਤੇ ਆਹ ਦੁਪੱਟਾ,
ਮਸਲੀਨ ਦੁਪੱਟਾ,
ਮਸਲੀਨ ਦੁਪੱਟਾ। ਤੇ ਇਹ ਸੂਟ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਆਨਲਾਈਨ, ਤਾਂ ਸਕਰੀਨ ਦੇ ਉੱਪਰ ਨੰਬਰ ਚੱਲਦਾ, ਉਹ 'ਤੇ ਮੈਸੇਜ ਕਰ ਸਕਦੇ ਹੋ, ਆਰਡਰ ਬੁੱਕ ਕਰ ਸਕਦੇ ਹੋ ਆਪਣਾ। ਜੇ ਸਟਾਕ ਜੋ ਹੈ ਜ਼ਰੂਰ ਤੁਹਾਡੇ ਘਰ ਤੱਕ ਪਹੁੰਚੂਗਾ। ਤੇ ਆਹ ਕਲਰ ਆ ਗਏ ਇਹਦੇ ਵਿੱਚ। ਇਹਦੀ ਕਿੰਨੀ ਕੁ ਇਹਦੀ ਰੇਂਜ ਕੀ ਰਹਿ ਜੂਗੀ?
ਵਾਈਨ ਕਲਰ ਆ ਜਾਏਗਾ। 1100 ਦੀ ਰੇਂਜ 'ਚ ਆ ਜਾਏਗਾ।
ਤੇ ਇਹ ਤੁਹਾਨੂੰ 1100 ਦਾ ਮਿਲ ਜੂ ਜੀ। ਆਹ ਲਓ, ਠੀਕ। ਲਓ ਜੀ, ਲਓ ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਸ਼ਹਿਰ Malerkotla ਦਾ ਕੱਪੜਾ। ਤੇ ਅੱਗੇ ਆ ਗਿਆ ਰੰਗ, ਦੇਖੋ ਕਿੰਨਾ ਪਿਆਰਾ।
ਚੋਕਲੇਟ ਦੇ ਵਿੱਚ ਆਏਗਾ,
ਅੱਛਾ ਜੀ, ਦੇਖੋ ਆਹ ਦੁਪੱਟਾ ਆ ਗਿਆ ਨਾਲ ਇਹਦੇ।
ਵਿਸਕੋਸ ਮਸਲੀਨ ਦਾ ਹੀ ਦੁਪੱਟਾ।
ਠੀਕ ਆ ਜੀ। ਤੇ ਆਹ ਆ ਗਿਆ ਦੁਪੱਟਾ। ਇਹ ਕਿਹੜਾ ਕੱਪੜਾ?
Chocolate salwar work ਹੋਏਗੀ।
chocolate. Chocolate ਸਲਵਾਰ ਵਰਕ ਹੈ। ਤੇ ਆਹ ਸਲਵਾਰ ਵਰਕ ਹੈ ਜੀ। ਲਓ ਜੀ ਦੇਖੋ, ਇਹਦੀ ਕੀ ਰੇਂਜ ਆ?
1150 ਦੀ ਰੇਂਜ ਦੇ ਵਿੱਚ ਆਏਗਾ।
ਇਹ 1150 ਦਾ ਜੀ। ਲਓ ਜੀ, ਠੀਕ ਆ ਜੀ।
ਇਸ ਤੋਂ ਇਲਾਵਾ ਫਿਰ ਪਾਰਟੀ ਵੇਅਰ ਫੈਂਸੀ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ
ਹਾਂ, ਪਾਰਟੀ ਵੇਅਰ ਦਿਖਾ ਦਿਓ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਾਰਟੀ ਵੇਅਰ। ਲਓ ਜੀ, ਇਹ ਕੱਪੜਾ ਕਿਹੜਾ ਆ ਗਿਆ?
ਬਰਬਰੀ।
ਬਰਬਰੀ। ਇਹ ਸਾਰਾ ਹੈਂਡ ਵਰਕ ਆ ਗਿਆ।
ਹਾਂਜੀ,
ਲਓ ਵੀ, ਉਦੋਂ ਬਾਅਦ ਆ ਗਿਆ ਬਰਬਰੀ। ਤੇ ਦੇਖੋ ਡਿਜ਼ਾਈਨ ਕਿੰਨਾ ਸੋਹਣਾ।
ਪਲੇਨ ਬਾਟਮ ਆਏਗੀ।
ਪਲੇਨ ਬਾਟਮ ਆ ਗਈ। ਠੀਕ ਹੈ। ਇਹ ਸਾਰਾ ਹੈਂਡ ਵਰਕ ਆ ਜੀ।
ਹਾਂਜੀ, ਹੈਂਡ ਔਰ ਜਰੀ ਦਾ ਕੰਮ ਆ ਗਿਆ।
ਠੀਕ ਹੈ। ਹੈਂਡ ਔਰ ਜਰੀ ਦਾ ਕੰਮ ਹੋਇਆ ਹੋਇਆ। ਤੇ ਆਹ ਆ ਗਿਆ ਦੁਪੱਟਾ, ਨਾਲ ਆ ਗਿਆ ਦੁਪੱਟਾ।
ਨਾਲ ਹੀ ਦੁਪੱਟਾ ਜੀ।
ਲਓ ਜੀ, ਠੀਕ ਹੈ। ਇਹਦੀ ਇਹ ਤੁਹਾਨੂੰ ਆਹ ਕਲਰ ਮਿਲ ਜਾਣਗੇ।
ਕਲਰ ਮਿਲ ਜਾਣਗੇ ਇਸ 'ਚ।
ਲਓ ਵੀ ਦੇਖੋ। ਤੇ ਇਹਦੀ ਕੀ ਰੇਂਜ ਰਹਿ ਜੂਗੀ?
1375।
1375। ਲਓ ਵੀ ਦੇਖੋ ਕਿੰਨਾ ਸੋਹਣਾ ਸੂਟ ਆ, ਹੈਂਡ ਵਰਕ ਤੇ ਜਰੀ ਵਰਕ ਦੇ ਵਿੱਚ ਹੈ ਨਾ। ਠੀਕ ਆ ਜੀ।
ਠੀਕ ਹੈ।
ਇਹ ਕਿਹੜਾ ਆ ਗਿਆ ਜੀ?
Organza pure viscose.
organza Pure viscose. ਤੇ ਰੰਗ ਦੇਖੋ ਕਿੰਨੇ ਪਿਆਰੇ ਨੇ। ਤੇ ਇਹ ਤੇ ਵੀ ਹੈਂਡ ਵਰਕ ਹੋਇਆ ਹੋਇਆ।
ਹਾਂਜੀ, ਫੋਟੋ ਵਾਲੇ ਪੀਸ ਹੁੰਦੇ ਨੇ।
ਲਓ ਵੀ ਦੇਖੋ ਵਰਕ। ਠੀਕ ਆ ਜੀ।
ਬਾਜੂ
ਬਾਜੂ ਆ ਗਈ ਇੱਧਰ ਤੇ ਉਹ ਉਧਰ ਸਲਵਾਰ ਵੀ ਵਰਕ ਆ ਗਈ।
ਸਲਵਾਰ ਵੀ ਵਰਕ ਆਏਗੀ। ਔਰਗੈਂਜ਼ਾ ਦਾ ਹੀ ਦੁਪੱਟਾ ਆਏਗਾ।
ਔਰਗੈਂਜਾ ਦੁਪੱਟਾ ਆ ਗਿਆ।
ਇਸ ਕਲਰ ਮਿਲ ਜਾਣਗੇ, ਇੱਕ ਰਸਟ,
ਅੱਛਾ ਜੀ। ਆਹ ਕਲਰ ਮਿਲ ਜੂ ਇੱਕ ਤੁਹਾਨੂੰ ਇਹ 'ਚ।
ਤੇ ਆਹ ਮਿਲ ਜੂ ਮਾਊਸ
ਮਾਊਸ ਕਲਰ, ਗ੍ਰੀਨ ਕਲਰ ਮਿਲ ਜਾਏਗਾ।
ਗ੍ਰੀਨ ਹੈ। ਲਓ, ਆਹ ਤੁਹਾਨੂੰ ਸਾਰੇ ਕਲਰ ਇਹ 'ਚ ਮਿਲ ਜਾਣਗੇ ਤੇ ਕੱਪੜਾ ਬਹੁਤ ਹੈ ਜੀ, ਤੁਸੀਂ ਦੇਖ ਸਕਦੇ ਹੋ। ਲਓ ਵੀ, ਇਹ ਵੀ ਸੇਮ ਹੀ ਹੈਗਾ ਹੋਰ ਆ?
ਜਿੰਮੀ ਚੂ।
ਜਿੰਮੀ ਚੂ। ਹੁਣ ਆ ਗਿਆ ਜਿੰਮੀ ਚੂ ਦੇ ਵਿੱਚ ਹੈਂ। ਲਓ
ਬਹੁਤ ਸੋਹਣਾ ਪੀਸ ਬਣਿਆ ਹੋਇਆ।
ਦੇਖੋ ਕਿੰਨਾ ਸੋਹਣਾ ਪੀਸ ਆ,
ਪਿਓਰ ਦੀ ਸਲਵਾਰ ਰਹੇਗੀ,
ਪਿਓਰ ਦੀ ਸਲਵਾਰ ਨਾਲ ਵਰਕ ਵਾਲੀ।
ਵਰਕ ਵਾਲੀ।
ਤੇ ਆ ਰੰਗ ਆ ਗਏ ਇਹਦੇ, ਇਹ ਕਲਰ।
ਕਲਰ ਮਿਲ ਜਾਣਗੇ ਇਸ, ਹਾਂਜੀ, ਵਾਈਨ ਕਲਰ ਮਿਲ ਜਾਏਗਾ, ਇੱਕ ਮੋਰ ਪੰਖੀ ਕਲਰ ਮਿਲ ਜਾਏਗਾ।
ਠੀਕ ਆ ਜੀ। ਲਓ ਜੀ, ਔਰਗੈਂਜਾ ਦੁਪੱਟਾ।
ਔਰਗੈਂਜ਼ਾ ਦਾ ਦੁਪੱਟਾ ਹੋਏਗਾ ਇਸ ਤਰ੍ਹਾਂ ਦਾ ਵਰਕ ਵਾਲਾ,
ਠੀਕ ਹੈ ਜੀ। ਲਓ ਜੀ, ਅੱਜ ਤੁਹਾਨੂੰ ਆਪਾਂ ਸ਼ਹਿਰ Malerkotla ਦੇ ਕੱਪੜੇ ਦੇ ਦਿਖਾ ਰਹੇ ਹਾਂ, ਸੂਟ ਦਿਖਾ ਰਹੇ ਹਾਂ, ਸੋਹਣੇ ਸੋਹਣੇ ਸੂਟ ਹੈਂਡ ਵਰਕ ਦੇ, ਜਰੀ ਵਰਕ ਦੇ, ਹਨਾ, ਦੇਖ ਸਕਦੇ ਹੋ। ਲਓ ਵੀ ਕਿੰਨੇ ਸੋਹਣੇ ਸੋਹਣੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਵੀ ਅੱਗੇ ਆ ਗਿਆ ਬਲੈਕ ਹੈਂਡ ਵਰਕ ਜੀ, ਇਹ ਵੀ ਤੁਹਾਨੂੰ ਦਿਖਾਉਂਦੇ ਆ ਖੋਲ ਕੇ, ਦੇਖੋ ਕਿੰਨਾ ਸੋਹਣਾ। ਲਓ ਵੀ ਦੇਖੋ ਵਰਕ।
ਹੈਂਡ ਵਰਕ ਹੋਇਆ ਹੋਏਗਾ।
ਠੀਕ ਆ ਜੀ। ਲਓ ਵੀ ਦੇਖੋ, ਸਲਵਾਰ ਵਰਕ ਹੋਈ ਹੋਈ ਆ ਤੇ ਬਹੁਤ ਸੋਹਣਾ ਡਿਜ਼ਾਈਨ ਆ ਬਲੈਕ ਦੇ ਵਿੱਚ।
ਉਹ ਸਲਵਾਰ ਵਰਕ ਹੋਏਗੀ ਇਸਦੀ।
ਤੇ ਆਹ ਆ ਗਿਆ ਦੁਪੱਟਾ ਨਾਲ ਇਹਦਾ। ਲਓ ਵੀ ਆਹ ਆ ਗਿਆ ਦੁਪੱਟਾ। ਠੀਕ ਆ ਜੀ। ਦੇਖੋ ਕਿੰਨਾ ਪਿਆਰਾ ਸੂਟ ਆ। ਇਹਦੀ ਕੀ ਰੇਂਜ ਆ ਵੀਰੇ?
1250।
1250। ਠੀਕ ਆ ਜੀ।
ਇਸ ਤੋਂ ਇਲਾਵਾ ਫਿਰ ਔਰਗੈਂਜ਼ਾ ਦੇ ਇਸ ਤਰ੍ਹਾਂ ਗਰਲਿਸ਼ ਲੁੱਕ ਵਾਲੇ ਪੀਸ ਆ ਜਾਂਦੇ ਨੇ।
ਅੱਛਾ ਜੀ, ਔਰਗੈਂਜਾ ਦਾ ਆ ਗਿਆ ਦੂਆ ਦਾ। ਲਓ ਵੀ ਦੇਖੋ ਕਿੰਨਾ ਸੋਹਣਾ ਸੂਟ ਆ ਤੇ ਬਾਕੀ ਸਾਰਾ ਦੇਖੋ। ਤੇ ਅਬ ਸਲਵਾਰ ਆ ਗਈ ਹੈ।
ਸੂਟ ਦੀ ਸਲਵਾਰ ਵਰਕ ਹੋਏਗੀ, ਔਰਗੈਂਜ਼ਾ ਦਾ ਦੁਪੱਟਾ ਹੋਏਗਾ।
ਠੀਕ ਆ ਜੀ।
ਕਲਰ ਇਸ 'ਚ ਮਿਲ ਜਾਣਗੇ ਚਾਰ,
ਚਾਰ ਕਲਰ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ।
ਲਵੈਂਡਰ, ਲੈਮਨ ਯੈਲੋ ਕਲਰ, sea green।
ਹਾਂਜੀ, ਠੀਕ ਹੈ, ਚਾਰ ਕਲਰ ਤੁਹਾਨੂੰ ਮਿਲ ਜਾਣਗੇ ਇਹਦੇ। ਲਓ ਹੋਰ ਦਿਖਾਉਂਦੇ ਆ ਤੁਹਾਨੂੰ, ਵੈਰਾਈਟੀ ਬਹੁਤ ਆ ਜੇ ਆਪਾਂ ਗੱਲ ਕਰੀਏ। ਤੇ ਆਹ ਇੱਧਰ ਲੱਗੇ ਹੋਏ ਨੇ, ਦੇਖੋ ਕਿੰਨੇ ਸੋਹਣੇ ਨੇ। ਇਹ ਕਿਹੜਾ ਆ ਗਿਆ?
ਔਰਗੈਂਜ਼ਾ ਦੇ
ਔਰਗੈਂਜਾ ਦਾ। ਤੇ ਆਹ ਆ ਗਿਆ ਔਰਗੈਂਜਾ ਦਾ ਵਰਕ ਦੇ ਵਿੱਚ। ਲਓ ਵੀ ਸਲਵਾਰ ਵੀ ਵਰਕ ਆ ਨਾ, ਸਲਵਾਰ ਵੀ ਵਰਕ ਆ ਤੇ ਦੁਪੱਟਾ,
ਸਲਵਾਰ ਪਿਓਰ ਦੀ ਹੋਏਗੀ, ਔਰਗੈਂਜ਼ਾ ਦਾ ਹੀ ਦੁਪੱਟਾ। ਹਾਂਜੀ, ਦੁਪੱਟਾ ਵਰਕ ਹੋਏਗਾ ਇਸਦਾ।
ਦੁਪੱਟਾ ਵੀ ਵਰਕ ਆ ਇਹਦਾ। ਦੇਖੋ ਦੁਪੱਟਾ ਵੀ ਵਰਕ।
ਇਸ ਦੇ ਵਿੱਚ ਵੀ ਕਲਰ ਮਿਲ ਜਾਣਗੇ।
ਠੀਕ ਆ ਜੀ। ਇਹਦੀ ਕੀ ਰੇਂਜ ਰਹਿ ਜੂਗੀ?
1950।
1950 ਜੀ। ਲਓ ਜੀ,
ਹੈਂਡ ਵਰਕ ਦੇ ਵਿੱਚ ਪੀਸ ਹੈ, ਬਹੁਤ ਸੋਹਣਾ ਪਿਆਰਾ।
ਹੈਂਡ ਵਰਕ ਦੇ ਵਿੱਚ। ਠੀਕ ਹੈ ਜੀ।
ਇੱਕ ਆਹ ਚੀਜ਼ ਮਿਲ
ਇਹ ਕਿਹੜਾ ਕੱਪੜਾ ਆ ਗਿਆ?
Organza lining.
Organza Lining.
lining.
ਦੇਖੋ ਵੀ ਕਿੰਨਾ ਪਿਆਰਾ ਸੂਟ ਆ। ਲਓ ਵੀ ਦੇਖੋ, ਤੇ ਵਰਕ ਦੇਖੋ ਕਿੰਨਾ ਸੋਹਣਾ, ਬਾਟਮ ਤੇ ਵੀ ਵਰਕ ਆ।
ਬਾਟਮ ਤੇ ਵੀ ਵਰਕ ਹੋਏਗਾ।
ਦੇਖੋ ਸਾਰਾ
ਪਿਓਰ ਚਨੂਨ ਦਾ ਦੁਪੱਟਾ ਆ ਗਿਆ।
ਪਿਓਰ ਚਨੂਨ ਦਾ ਦੁਪੱਟਾ ਨਾਲ। ਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ ਸੱਜਣ ਮਿੱਤਰਾਂ ਨਾਲ, ਭੈਣ ਭਰਾਵਾਂ ਨਾਲ।
ਉਸ ਤੋਂ ਬਾਅਦ ਬਰਬਰੀ ਦੇ ਵਿੱਚ ਆ ਜਾਂਦੀ ਇਸ ਤਰ੍ਹਾਂ ਦਾ ਡਿਜ਼ਾਈਨ।
ਅੱਛਾ ਜੀ। ਤੇ ਬਾਕੀ ਤੁਸੀਂ WhatsApp group ਦੇ ਵਿੱਚ ਜੇ ਐਡ ਹੋਣਾ ਤਾਂ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲਦਾ ਉਹ 'ਤੇ ਮੈਸੇਜ ਕਰ ਸਕਦੇ ਹੋ। ਉੱਥੇ ਤੁਹਾਨੂੰ ਬਹੁਤ ਸਾਰੇ ਸੂਟਾਂ ਦੀ ਡੇਲੀ ਕਲੈਕਸ਼ਨ ਮਿਲ ਜਾਇਆ ਕਰੂਗੀ ਦੇਖਣ ਨੂੰ। ਲਓ ਜੀ, ਹੈਂਡ ਵਰਕ ਦੇ ਵਿੱਚ ਪੀਸ ਆ ਗਿਆ।
ਹੈਂਡ ਵਰਕ ਦੇ ਵਿੱਚ ਪੀਸ ਆ ਗਿਆ ਸਾਰਾ।
ਤੇ ਰੰਗ ਦੇਖੋ ਕਿੰਨਾ ਪਿਆਰਾ ਨਾ, ਤੇ ਰੰਗ ਦੇਖੋ ਬਹੁਤ ਜ਼ਿਆਦਾ ਪਿਆਰਾ ਰੰਗ ਆ। ਲਓ ਜੀ, ਤੇ ਦੁਪੱਟਾ ਨਾਲ ਬਾਟਮ ਬਾਟਮ ਵਰਕ ਆ।
ਬਾਟਮ ਵਰਕ ਹੋਏਗੀ ਇਸਦੀ,
ਲਓ ਜੀ, ਤੇ
ਦੁਪੱਟਾ ਵੀ ਵਰਕ ਹੋਏਗਾ ਇਸ।
ਦੁਪੱਟਾ ਵੀ ਵਰਕ ਹੋਊਗਾ। ਤੇ ਲਓ ਜੀ, ਦੁਪੱਟਾ ਦੇਖੋ ਪੂਰਾ ਹੈਵੀ ਦੁਪੱਟਾ ਤੇ ਪੂਰਾ ਖੁੱਲ੍ਹਾ। ਲਓ ਵੀ ਦੁਪੱਟਾ ਦੇਖੋ ਸਾਰਾ ਵੀ,
ਕਲਰ ਮਿਲ ਜਾਣਗੇ।
ਕਲਰ ਵੀ ਤੁਹਾਨੂੰ ਮਿਲ ਜਾਣਗੇ। ਤੇ ਕਲਰ ਆਪਸ਼ਨ ਤੁਹਾਨੂੰ ਦਿਖਾਉਣੇ ਆ ਇਹਦੀ ਆਪਾਂ। ਲਓ ਜੀ, ਆਹ ਤੁਹਾਨੂੰ ਕਲਰ ਆਪਸ਼ਨ ਇਹ ਸੂਟਾਂ ਦੇ ਵਿੱਚ ਮਿਲ ਜੂਗੀ, ਇਹ ਡਿਜ਼ਾਈਨ ਦੇ ਵਿੱਚ ਨਾ। ਡਿਜ਼ਾਈਨ ਸੇਮ ਹੀ ਆ ਨਾ?
ਹਾਂਜੀ।
ਠੀਕ ਹੈ ਜੀ, ਸੇਮ ਡਿਜ਼ਾਈਨ ਦੇ ਵਿੱਚ ਆਹ ਤੁਹਾਨੂੰ ਕਲਰ ਮਿਲ ਜਾਣਗੇ, 5 ਕਲਰ ਹੈਗੇ ਨੇ ਇਹਦੇ ਵਿੱਚ। ਲਓ
ਹੈਂਡ ਵਰਕ ਸਾਰਾ ਟੋਟਲ।
ਸਿਮਰ ਦੇ ਵਿੱਚ ਹੈਂਡ ਵਰਕ। ਲਓ ਵੀ ਸਿਮਰ ਦੇ ਵਿੱਚ ਹੈਂਡ ਵਰਕ ਆ ਗਿਆ ਸਾਰਾ ਸੂਟ। ਲਓ ਦੇਖੋ, ਤੇ ਦੇਖੋ ਕਿਵੇਂ ਚਮਕਦਾ। ਲਓ ਜੀ, ਤੇ ਜੇ ਆਪਾਂ ਰੇਂਜ ਕਹੀਏ ਬਹੁਤ ਸਹੀ ਆ। ਤੇ ਬਾਕੀ ਜੇ ਤੁਸੀਂ ਮੰਗਵਾਉਣੇ ਆ ਤਾਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ।
ਬੋਟਮ ਵਰਕ ਹੋਏਗੀ, ਚਨੌਨ ਦੁਪੱਟਾ।
ਬਾਟਮ ਵਰਕ ਆ ਗਈ, ਚੁੰਨੀ ਦੁਪੱਟਾ। ਲਓ ਜੀ, ਆਹ ਇਹਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਮਿਲ ਜੂਗੀ ਸੂਟਾਂ 'ਚ। ਲਓ ਵੀ ਦੇਖੋ, ਠੀਕ ਆ ਜੀ। ਆਹ ਕਲਰ ਆਪਸ਼ਨ ਪਈ ਆ ਇਹਦੇ ਵਿੱਚ, 1 2 3 4 ਆਪਸ਼ਨਾਂ ਹੋ ਗਈਆਂ। ਲਓ ਵੀ ਅੱਗੇ ਆ ਗਿਆ ਹੋਰ। ਇਹ ਕਿਹੜਾ ਕੱਪੜਾ?
ਔਰਗੈਂਜ਼ਾ।
ਔਰਗੈਂਜਾ। ਇਹ ਵੀ ਹੈਂਡ ਵਰਕ ਆ, ਇਹ ਵੀ ਹੈਂਡ ਵਰਕ ਆ ਜੀ।
ਹਾਂਜੀ।
ਤੇ ਦੇਖੋ ਡਿਜ਼ਾਈਨ ਕਿੰਨਾ ਸੋਹਣਾ ਹਨਾ, ਸਾਰਾ ਤੁਸੀਂ ਦੇਖ ਸਕਦੇ ਹੋ। ਲਓ ਤੇ ਉਹ ਆ ਗਿਆ ਦੁਪੱਟਾ। ਲਓ ਵੀ ਦੇਖੋ, ਠੀਕ ਹੈ ਜੀ। ਇਹ 'ਚ ਕਲਰ ਆ ਗਏ, ਆਹ ਕਲਰ ਇਹ ਤੁਹਾਨੂੰ ਮਿਲ ਜਾਣਗੇ। ਲਓ ਵੀ ਦੇਖੋ, ਆਹ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ। ਤੇ ਬਾਕੀ ਆਹ ਦੇਖੋ ਸਾਰੇ, ਇਹ ਤੁਹਾਨੂੰ ਸ਼ਹਿਰ Malerkotla 'ਚ ਮਿਲ ਜਾਣਗੇ ਸਾਰੇ। ਲਓ ਵੀ ਦੇਖੋ, ਲਓ ਜੀ, ਲਓ ਵੀ ਅੱਗੇ ਹੋਰ ਆ ਗਏ। ਤੇ ਵੈਰਾਈਟੀ ਸੂਟਾਂ ਦੀ ਬਹੁਤ ਆ ਹੈਂਡ ਵਰਕ ਦੇ ਵਿੱਚ ਜੇ ਆਪਾਂ ਗੱਲ ਕਰੀਏ। ਤੇ ਬਾਕੀ ਤੁਹਾਨੂੰ ਪ੍ਰੋਪਰ ਐਡਰੈਸ ਆਪਾਂ ਵੀਡੀਓ ਦੇ ਐਂਡ 'ਚ ਦੇ ਕੇ ਜਾਵਾਂਗੇ, ਤੁਸੀਂ ਸ਼ਾਪ 'ਤੇ ਵਿਜ਼ਿਟ ਕਰਕੇ ਵੀ ਆ ਕੇ ਲੈ ਸਕਦੇ ਹੋ। ਤੇ ਦੇਖੋ ਕਿਵੇਂ ਚਮਕਦਾ, ਝਿਲਮਿਲ ਕਰਦਾ, ਤੇ ਡਿਜ਼ਾਈਨ ਬਹੁਤ ਸੋਹਣਾ, ਤੇ ਬਾਟਮ ਵੀ ਹੈਂਡ ਵਰਕ ਦੇ ਵਿੱਚ।
ਬੋਟਮ ਵੀ ਹੈਂਡ ਵਰਕ ਦੇ ਵਿੱਚ ਆਏਗੀ,
ਤੇ ਦੇਖੋ ਕਿੰਨਾ ਪਿਆਰਾ ਰੰਗ ਆ, ਕਿੰਨਾ ਪਿਆਰਾ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੋ। ਲਓ,
ਦੁਪੱਟਾ ਵੀ ਹੈਂਡ ਵਰਕ ਦੇ ਵਿੱਚ ਆਏਗਾ।
ਤੇ ਦੁਪੱਟਾ ਵੀ ਹੈਂਡ ਵਰਕ ਦੇ ਵਿੱਚ ਆ, ਉਹ ਵੀ ਦੇਖੋ ਸਾਰਾ। ਇੱਧਰੋਂ ਦਿਖਾ ਦਿੰਦਾ, ਦੇਖੋ ਬਹੁਤ ਸੋਹਣਾ ਸੂਟ ਆ, ਬਹੁਤ ਸੋਹਣਾ। ਇਹਦੀ ਕੀ ਰੇਂਜ ਰਹਿ ਜੂਗੀ?
ਇਹ 3600 ਦੀ ਰੇਂਜ ਦੇ ਵਿੱਚ ਆਏਗਾ।
ਲਓ ਵੀ 3700 ਦਾ ਤੁਹਾਨੂੰ ਮਿਲ ਜੂਗਾ ਇਹ। ਬਹੁਤ ਸੋਹਣਾ ਸੂਟ ਆ। ਬਾਕੀ ਵਰਕ ਦੇਖੋ ਸਾਰਾ ਤੇ ਸੂਟ ਦੇਖੋ। ਲਓ ਵੀ ਠੀਕ ਆ ਜੀ। ਲਓ ਵੀ ਆਹ ਸੂਟ ਕਹਿੰਦੇ ਪੂਰਾ ਟ੍ਰੈਂਡਿੰਗ ਦੇ ਵਿੱਚ ਆ, ਤੇ ਦੇਖ ਸਕਦੇ ਹੋ ਤੁਸੀਂ ਸਾਰਾ। ਦੇਖੋ, ਲਓ ਵਰਕ ਦੇਖੋ, ਸਾਰਾ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ ਸੂਟ ਤੇ, ਤੇ ਬਹੁਤ ਟ੍ਰੈਂਡਿੰਗ 'ਚ ਸੂਟ ਆ ਜੀ। ਤੇ ਆਹ ਕਲਰ ਆ ਗਏ ਇਹਦੇ ਵਿੱਚ, ਆਹ ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜੂਗੀ। ਲਓ ਵੀ ਦੇਖ ਸਕਦੇ ਹੋ। ਤੇ ਵੈਰਾਈਟੀ ਬਹੁਤ ਆ, ਜੇ ਆਪਾਂ ਗੱਲ ਕਰੀਏ ਵੈਰਾਈਟੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ।
ਬਾਜੂ ਵਰਕ ਹੋਏਗੀ ਔਰ ਸਲਵਾਰ ਤੇ ਵੀ ਵਰਕ,
ਬਾਜੂ ਵਰਕ ਨੇ, ਸਲਵਾਰ ਲਓ, ਠੀਕ ਆ ਜੀ, ਠੀਕ ਆ ਜੀ। ਲਓ ਵੀ ਦੇਖੋ,
ਚਿਨੌਨ ਦੁਪੱਟਾ ਹੋਏਗਾ ਹੈਵੀ ਦੇ ਵਿੱਚ,
ਤੇ ਆਹ ਨਾਲ ਦੁਪੱਟਾ ਆ ਗਿਆ ਹੈਵੀ ਦੇ ਵਿੱਚ, ਠੀਕ ਆ ਜੀ। ਦੇਖ ਸਕਦੇ ਹੋ ਸਾਰੀ ਕਲੈਕਸ਼ਨ ਤੁਸੀਂ ਸੂਟਾਂ ਦੀ। ਸ਼ਹਿਰ Malerkotla ਦਾ ਤੁਹਾਨੂੰ ਆਪਾਂ ਕੱਪੜਾ ਦਿਖਾ ਰਹੇ ਹਾਂ ਅੱਜ। ਇਹ ਕਿਹੜਾ ਆ ਗਿਆ ਜੀ?
ਪਿਓਰ ਔਰਗੈਂਜ਼ਾ ਤੇ ਹੈਂਡ ਵਰਕ,
ਪਿਓਰ ਔਰ ਕਹਿੰਦੇ ਹੈਂਡ ਵਰਕ। ਲਓ ਵੀ ਦੇਖੋ ਸਾਰਾ ਦੇਖ ਸਕਦੇ ਹੋ। ਲਓ ਤੇ ਆਹ ਦੇਖੋ, ਤੇ ਰੰਗ ਦੇਖੋ ਕਿੰਨਾ ਪਿਆਰਾ।
ਬਾਜੂ ਵਰਕ ਹੈ।
ਬਾਜੂ ਵਰਕ ਆ, ਬਾਜੂ ਵਰਕ ਹੈ ਜੀ, ਬਾਟਮ ਵੀ ਵਰਕ ਆ।
ਹਾਂਜੀ, ਬੋਟਮ ਵੀ ਵਰਕ ਹੋਏਗੀ।
ਲਓ ਵੀ ਦੇਖੋ, ਇਹਦੀ ਕੀ ਰੇਂਜ ਰਹਿ ਜੂਗੀ?
2900।
2900। ਲਓ ਜੀ, ਆਹ ਕਲਰ ਆ ਗਿਆ ਇਹਦੇ 'ਚ, ਆਹ ਕਲਰ ਵੀ ਤੁਹਾਨੂੰ ਮਿਲ ਜਾਣਗੇ, ਦੋ ਕਲਰ ਹੈਗੇ ਨੇ ਇਹ 'ਚ। ਤੇ ਲਓ ਵੀ ਅੱਗੇ ਹੋਰ ਆ ਗਿਆ, ਇਹ ਵੀ ਹੈਂਡ ਵਰਕ 'ਚ ਹੀ ਆ।
ਹਾਂਜੀ ਵੀਰੇ, Natural crepe.
ਇਹ ਕੱਪੜਾ ਕਿਹੜਾ? Natural crepe. ਤੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਦੇਖ ਸਕਦੇ ਹੋ। ਲਓ ਵੀ ਰੰਗ ਦੇਖੋ ਕਿੰਨਾ ਪਿਆਰਾ ਹੈ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ ਲਓ ਦੇਖ ਸਕਦੇ ਹੋ ਜੀ। ਤੇ ਆਹ ਆ ਗਿਆ ਨਾਲ ਦੁਪੱਟਾ, ਦੁਪੱਟਾ ਵੀ ਝਿਲਮਿਲ ਝਿਲਮਿਲ ਕਰਦਾ।
ਹਾਂਜੀ,
ਲਓ ਵੀ ਦੇਖੋ।
ਤੇ ਹੈਂਡ ਵਰਕ।
ਤੇ ਦੇਖੋ ਸਾਰਾ ਸੂਟ ਬਹੁਤ ਸੋਹਣਾ ਸੂਟ ਆ, ਬਹੁਤ ਸੋਹਣਾ ਡਿਜ਼ਾਈਨ ਆ ਜੀ, ਹੈਂਡ ਵਰਕ ਦੇ ਵਿੱਚ ਸਾਰਾ ਸੂਟ ਆ। ਲਓ ਵੀ ਦੇਖੋ, ਲਓ ਵੀ ਅੱਗੇ ਵੀ ਆ ਗਿਆ, ਇਹ ਵੀ ਹੈਂਡ ਵਰਕ ਆ ਸਾਰਾ।
ਹਾਂਜੀ,
ਤੇ ਰੰਗ ਦੇਖੋ ਕਿੰਨਾ ਪਿਆਰਾ, ਤੇ ਸਾਰਾ ਹੈਂਡ ਵਰਕ ਦੇ ਵਿੱਚ ਸੂਟ ਆ। ਕਿਹੜਾ ਕੱਪੜਾ ਇਹ?
Pure natural crepe.
Pure natural. ਲਓ ਵੀ ਦੇਖੋ ਸਾਰਾ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਇਹਦੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਸੂਟ ਆ, ਕਿੰਨਾ ਸੋਹਣਾ ਰੰਗ ਆ। ਅੱਗੇ ਆ ਗਿਆ, ਇਹ ਕਲਰ ਆ ਗਿਆ ਇਹਦੇ, ਅੱਛਾ ਅਲੱਗ ਆ ਗਿਆ ਇਹ। ਤੇ ਆਹ ਆ ਗਿਆ ਅਲੱਗ ਅੱਗੇ। ਇਹ ਕੱਪੜਾ ਕਿਹੜਾ?
ਪਿਓਰ ਦੇ ਵਿੱਚ ਹੀ ਹੈ।
ਇਹ ਵੀ ਪਿਓਰ ਦੇ ਵਿੱਚ ਹੀ ਹੈ ਜੀ। ਤੇ ਰੰਗ ਦੇਖੋ ਕਿੰਨੇ ਪਿਆਰੇ ਨੇ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ ਸਾਰਾ ਸੂਟ ਦਾ ਵਰਕ ਦੇਖੋ। ਤੇ ਆਹ ਆ ਗਿਆ ਦੁਪੱਟਾ ਜੀ ਨਾਲ ਇਹਦੇ, ਆਹ ਦੁਪੱਟਾ ਆ ਗਿਆ ਨਾਲ। ਲਓ ਵੀ ਦੇਖੋ, ਤੇ ਅੱਗੇ ਇੱਕ ਬਹੁਤ ਸੋਹਣਾ ਪਿਆਰਾ ਤੁਹਾਨੂੰ ਰੰਗ ਦਿਖਾਉਂਦੇ ਆ। ਉਹ ਬਾਈ ਖੋਲਦਾ ਇੱਕ ਮਿੰਟ। ਲਓ ਵੀ ਦੇਖੋ ਕਿੰਨਾ ਪਿਆਰਾ ਕਲਰ ਆ ਤੇ ਕਿੰਨਾ ਪਿਆਰਾ ਡਿਜ਼ਾਈਨ ਆ। ਲਓ ਜੀ, ਤੇ ਇਹ ਤੁਹਾਨੂੰ ਸੂਟ ਸ਼ਹਿਰ Malerkotla 'ਚ ਮਿਲ ਜਾਣਗੇ ਬਹੁਤ ਹੀ ਘੱਟ ਰੇਟਾਂ ਦੇ ਉੱਤੇ। ਬਾਕੀ ਤੁਸੀਂ ਘਰੇ ਬੈਠੇ ਮੰਗਵਾਉਣੇ ਉਹ ਵੀ ਤੁਸੀਂ ਮੰਗਵਾ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਚੱਲਦਾ, ਉਹ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਤੇ WhatsApp group 'ਚ ਜੇ ਤੁਸੀਂ ਐਡ ਹੋਣਾ ਤਾਂ ਉਹ 'ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ। ਲਓ ਵੀ ਅੱਗੇ ਵੀ ਦੇਖੋ ਕਿੰਨਾ ਸੋਹਣਾ ਰੰਗ ਤੇ ਕਿੰਨਾ ਸੋਹਣਾ ਡਿਜ਼ਾਈਨ ਆ ਗਿਆ। ਲਓ ਜੀ,
ਦੁਪੱਟਾ ਵੀ ਸਾਰਾ ਹੈਂਡ ਵਰਕ।
ਤੇ ਆਹ ਦੁਪੱਟਾ ਵੀ ਸਾਰਾ ਹੈਂਡ ਵਰਕ ਆ ਜੀ। ਲਓ ਦੇਖੋ, ਦੇਖ ਸਕਦੇ ਹੋ। ਇਹਦੀ ਕੀ ਰੇਂਜ ਆ ਉੱਪਰਲੇ ਦੀ?
3350।
ਲਓ ਵੀ 3350।
ਪਿਓਰ ਦੇ ਵਿੱਚ ਪੀਸ ਹੈ, ਸਾਰਾ ਹੈਂਡ ਵਰਕ ਹੋਊਗਾ।
ਠੀਕ ਆ ਜੀ। ਲਓ ਵੀ ਦੇਖੋ ਸਾਰਾ ਹੈਂਡ ਵਰਕ।
ਲਓ ਜੀ, ਇਹ ਸੀ ਸ਼ਹਿਰ Malerkotla ਦਾ ਕੱਪੜਾ। ਤੁਹਾਨੂੰ ਵਧੀਆ ਆਪਾਂ ਟ੍ਰੈਂਡਿੰਗ ਜਿਹੜੇ ਡਿਜ਼ਾਈਨ ਨੇ, ਵਧੀਆ ਡਿਜ਼ਾਈਨ ਨੇ, ਉਹ ਦਿਖਾਏ ਨੇ। ਤੇ ਕੱਪੜਾ ਬਹੁਤ ਆ, ਤੁਸੀਂ ਦੁਕਾਨ ਤੇ ਆ ਕੇ ਵੀ ਲੈ ਸਕਦੇ ਹੋ, ਆਨਲਾਈਨ ਮੰਗਾਉਣੇ ਆਨਲਾਈਨ ਮੰਗਵਾ ਸਕਦੇ ਹੋ ਨਾ। ਡਿਜ਼ਾਈਨ ਅਲੱਗ ਨੇ, ਕਲਰ ਅਲੱਗ ਨੇ, ਕੱਪੜੇ 'ਚ ਆਪਸ਼ਨ ਬਹੁਤ ਆ। ਜੇ ਆਪਾਂ ਗੱਲ ਕਰੀਏ ਕੱਪੜਾ ਬਹੁਤ ਤਰ੍ਹਾਂ ਦਾ ਆਉਂਦਾ ਨਾ, ਤੇ ਆਪਾਂ ਤੁਹਾਨੂੰ ਉਹਨੇ ਵੀਡੀਓ 'ਚ ਨਹੀਂ ਦਿਖਾ ਸਕਦੇ। ਤੇ ਲਓ ਜੀ, ਤੁਸੀਂ ਦਿੱਲੀ ਗੇਟ ਆਉਣਾ ਜੀ। ਦਿੱਲੀ ਗੇਟ ਤੋਂ ਜਦੋਂ ਸਾਹਮਣੇ ਐਂਟਰ ਹੋਣਾ Malerkotla ਸ਼ਹਿਰ 'ਚ, ਦਿੱਲੀ ਗੇਟ ਪਤਾ ਕਰ ਲਿਓ, ਬੱਸ ਸਟੈਂਡ ਤੋਂ ਥੋੜ੍ਹੀ ਦੂਰੀ 'ਤੇ ਆ ਦਿੱਲੀ ਗੇਟ। ਜਦੋਂ ਆਉਂਗੇ ਤਾਂ ਦਿੱਲੀ ਗੇਟ 'ਤੇ ਤੁਸੀਂ ਆਹ ਚੌਂਕ ਨਹੀਂ ਪਾਰ ਕਰਨਾ ਹੈਗਾ, ਚੌਂਕ ਪੈਂਦਾ ਅੱਗੇ, ਤਾਂ ਇੱਥੇ ਹੀ ਸਾਹਮਣੇ ਆ ਦੁਕਾਨ ਆ ਜੀ, ਮੈਂ ਤੁਹਾਨੂੰ ਦਿਖਾਉਣ ਲੱਗਿਆ ਹੁਣ। ਲਓ ਜੀ, HH cloth house, ਠੀਕ ਹੈ ਜੀ। ਇਹ ਦੁਕਾਨ 'ਤੇ ਤੁਸੀਂ ਆਉਣਾ ਤੇ ਆ ਕੇ ਇੱਥੋਂ ਤੁਸੀਂ ਸੋਹਣੇ ਸੋਹਣੇ ਸੂਟ ਲੈ ਸਕਦੇ ਹੋ। ਤੇ ਸਾਹਮਣੇ ਦਿੱਲੀ ਗੇਟ ਆ ਜੀ, ਆਹ ਦਿੱਲੀ ਗੇਟ ਦੇ ਨਾਲ ਹੀ ਸਾਹਮਣੇ ਆ ਦੁਕਾਨ ਆ, ਤੇ ਤੁਸੀਂ ਇੱਥੋਂ ਆ ਕੇ ਸੂਟ ਲੈ ਸਕਦੇ ਹੋ। ਤੇ ਬਾਕੀ ਆਨਲਾਈਨ ਲੈਣੇ ਆ ਤਾਂ ਸਕਰੀਨ ਦੇ ਉੱਪਰ ਨੰਬਰ ਚੱਲਦਾ, ਉਹਦੇ ਤੁਸੀਂ ਮੈਸੇਜ ਕਰਕੇ ਘਰ ਬੈਠੇ ਮੰਗਵਾ ਸਕਦੇ ਹੋ। WhatsApp group 'ਚ ਐਡ ਹੋਣਾ ਤਾਂ ਉਹਦੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ, ਸੂਟਾਂ ਦੀ ਡੇਲੀ ਕਲੈਕਸ਼ਨ ਦੇਖ ਸਕਦੇ ਹੋ, ਗਰੁੱਪ 'ਚ ਐਡ ਹੋ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਦਿਖਾਇਆ ਪਾਰਟੀ ਵੇਅਰ ਦੇ ਸੂਟ, ਤੇ ਆਉਣਾ ਹੁਣ ਆਪਾਂ ਥੋੜ੍ਹੇ ਦਿਨਾਂ ਤੱਕ ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ ਤੇ ਤੁਹਾਨੂੰ ਹੋਰ ਆਪਾਂ ਕਲੈਕਸ਼ਨ ਕੱਪੜੇ ਦਿਖਾਵਾਂਗੇ। ਤੇ ਅੱਜ ਆਪਾਂ ਤੁਹਾਨੂੰ ਇਸ ਪਾਰਟੀ ਵੇਅਰ ਦੇ ਸੂਟ ਦਿਖਾਇਆ ਸਾਰੇ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ Malerkotla ਦਾ ਕੱਪੜਾ ਦਿਖਾਇਆ ਤੇ ਬਹੁਤ ਜੈਨੂਅਨ ਰੇਟ ਆ, ਬਹੁਤ ਵਧੀਆ ਕੱਪੜਾ। ਤੁਸੀਂ ਜ਼ਰੂਰ ਵਿਜ਼ਿਟ ਕਰੋ, ਸ਼ੌਪ 'ਤੇ ਆਓ, ਮੈਂ ਤੁਹਾਨੂੰ ਸ਼ੌਪ ਦੱਸਤੀ ਆ। ਬਾਕੀ ਤੁਸੀਂ ਸ਼ਹਿਰ Malerkotla ਜਦੋਂ ਆਉਣਾ ਤਾਂ ਦਿੱਲੀ ਗੇਟ ਦਾ ਪਤਾ ਕਰ ਲਿਓ, ਠੀਕ ਹੈ ਜੀ। ਬੱਸ ਸਟੈਂਡ ਤੋਂ ਥੋੜ੍ਹੀ ਦੂਰ ਦਿੱਲੀ ਗੇਟ ਹੈ ਤੇ ਉੱਥੇ HS cloth house ਵਾਲੇ ਨੇ, ਤੇ ਉੱਥੇ ਤੁਸੀਂ ਆ ਸਕਦੇ ਹੋ। ਮੈਂ ਤੁਹਾਨੂੰ ਦੁਕਾਨ ਦੱਸਤੀ, ਪ੍ਰੋਪਰ ਐਡਰੈਸ ਸਮਝਾਤਾ। ਬਾਕੀ ਠੀਕ ਹੈ ਜੀ, ਜੇ ਤੁਸੀਂ ਘਰ ਬੈਠੇ ਮੰਗਾਉਣੇ ਤਾਂ ਸਕਰੀਨ ਦੇ ਉੱਪਰ ਨੰਬਰ ਚੱਲਦਾ, WhatsApp group 'ਚ ਐਡ ਹੋਣਾ ਉਹ ਵੀ ਤੁਸੀਂ ਐਡ ਹੋ ਸਕਦੇ ਹੋ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।